ਮੋਗਾ ਵਿੱਚ ਵਾਪਰਿਆ ਵੱਡਾ ਹਾਦਸਾ, ਖੜ੍ਹੇ ਟਰੱਕ ਵਿੱਚ ਆ ਕੇ ਵੱਜੀ ਤੇਜ਼ ਰਫ਼ਤਾਰ ਕਾਰ, ਇੱਕ ਵਿਅਕਤੀ ਦੀ ਮੌਤ, ਦੋ ਜ਼ਖਮੀ। ਮੋਗਾ ਲੁਧਿਆਣਾ ਰੋਡ ਤੇ ਦੇਰ ਸ਼ਾਮ ਲੁਧਿਆਣਾ ਸਾਈਡ ਤੋਂ ਆ ਰਹੀ ਤੇਜ਼ ਰਫ਼ਤਾਰ ਆਈ ਟਵੰਟੀ ਕਾਰ, ਜਿਸ ਵਿੱਚ ਤਿੰਨ ਵਿਅਕਤੀ ਸਵਾਰ ਸਨ, ਖੜ੍ਹੇ ਟਰੱਕ ਦੇ ਵਿੱਚ ਆ ਕੇ ਵੱਜੀ ਅਤੇ ਇੱਕ ਵਿਅਕਤੀ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਤੇਜ਼ ਰਫ਼ਤਾਰ ਕਾਰ ਆਈ ਟਵੰਟੀ ਲੁਧਿਆਣਾ ਸਾਈਡ ਤੋਂ ਆ ਰਹੀ ਸੀ, ਜਿਸ ਵਿੱਚ ਜੀਰਾ ਦੇ ਵਿਅਕਤੀ ਸਵਾਰ ਸਨ ਅਤੇ ਖੜ੍ਹਾ ਟਰੱਕ ਜੋ ਕਿ ਮੋਗਾ ਲੁਧਿਆਣਾ ਰੋਡ ਤੇ ਪਿੱਛੋਂ ਆ ਰਹੀ ਲੁਧਿਆਣਾ ਸਾਈਡ ਤੋਂ ਕਾਰ ਟਰੱਕ ਵਿੱਚ ਵੱਜੀ ਅਤੇ ਇੱਕ ਵਿਅਕਤੀ ਦੀ ਮੌਤ ਹੋ ਗਈ ਤੇ ਦੋ ਜ਼ਖਮੀ ਹੋ ਗਏ। ਇਸ ਮੌਕੇ ਤੇ ਪੁਲਿਸ ਮੌਕੇ ਤੇ ਪਹੁੰਚੀ ਅਤੇ ਜਾਂਚ ਕਰ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਕਾਰ ਬਹੁਤ ਜ਼ਿਆਦਾ ਤੇਜ਼ ਰਫ਼ਤਾਰ ਵਿੱਚ ਸੀ ਅਤੇ ਟਰੱਕ ਲ- ਮੋਗਾ ਲੁਧਿਆਣਾ ਰੋਡ ਤੇ ਸਾਈਡ ਤੇ ਖੜ੍ਹਾ ਸੀ। ਲੁਧਿਆਣਾ ਸਾਈਡ ਤੋਂ ਆ ਰਹੀ ਕਾਰ, ਤੇਜ਼ ਰਫ਼ਤਾਰ ਕਾਰ ਟਰੱਕ ਦੇ ਪਿੱਛੇ ਵੱਜੀ ਅਤੇ ਇੱਕ ਵਿਅਕਤੀ ਦੀ ਮੌਤ ਹੋ ਗਈ, ਦੋ ਜ਼ਖਮੀ ਹੋ ਗਏ। ਮੌਕੇ ਤੇ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਹੋਰ ਕੀ ਕਿਹਾ ਜਾਂਚ ਅਧਿਕਾਰੀ ਨੇ, ਆਓ ਸੁਣਦੇ ਹਾਂ।
ਅੱਜ ਸ਼ਾਮੀ ਮੋਗਾ ਲੁਧਿਆਣਾ ਰੋਡ ਤੇ ਇੱਕ ਟਰੱਕ ਨੰਬਰ P B ਬਾਰਾਂ T ਨੜਿੰਨਵੇਂ ਪਚਾਸੀ ਸੜਕ ਤੋਂ ਥੱਲੇ ਮੋਗਾ ਰੋ- ਰੋਡ ਵੱਲ ਨੂੰ ਖੜਾ ਸੀਗਾ। ਇਹਦੇ ਪਿੱਛੋਂ ਲੁਧਿਆਣਾ ਰੋਡ ਵੱਲੋਂ ਇੱਕ ਆਈ ਟਵੰਟੀ ਕਾਰ, ਜਿਸ ਦਾ ਨੰਬਰ P B zero ਪੰਜ A A ਸਤਾਨਵੇਂ ਸੌ, ਬੜੀ ਤੇਜ਼ ਰਫ਼ਤਾਰ ਨਾਲ ਆਈ, ਜਿਹੜੀ ਕਿ ਪਤਾ ਨਹੀਂ ਡਰਾਈਵਰ ਦੀ ਅੱਖ ਲੱਗੀ ਜਾਂ ਕਿੱਦਾਂ ਹੋਇਆ। ਉਹਦੇ ਵਿੱਚ ਤਿੰਨ ਵਿਅਕਤੀ ਸਵਾਰ ਸੀਗੇ, ਬੜੀ ਬੁਰੀ ਤਰ੍ਹਾਂ ਆ ਕੇ ਟਰੱਕ ਦੇ ਪਿੱਛੇ ਵੱਜ ਗਈ ਆ। ਉਹਦੇ ਵਿੱਚ ਅਜੀਤ ਸਿੰਘ ਪੁੱਤਰ ਹਰਬੰਸ ਸਿੰਘ ਵਾਸੀ ਜੀਰਾ, ਹਾਕਮ ਸਿੰਘ ਤੇ ਗੁਰਜੀਤ ਸਿੰਘ, ਇਹ ਤਿੰਨੇ ਬੰਦੇ ਬੜੀ ਬੁਰੀ ਤਰ੍ਹਾਂ ਇੰਜਰਡ ਹੋ ਗਏ ਸੀਗੇ, ਜਿਹਦੇ ਵਿੱਚ ਹਾਕਮ ਸਿੰਘ ਦੀ ਡੈਥ ਹੋ ਗਈ ਹੈ ਤੇ ਸਾਨੂੰ ਇੰਟੀਮੇਸ਼ਨ ਆ ਗਈ ਹੈ ਕਿ ਜਿਹੜਾ ਹਾਕਮ ਸਿੰਘ ਦੀ ਡੈੱਡ ਬੋਡੀ ਉੱਥੇ ਸਿਵਲ ਹਸਪੀਟਲ ਆ, ਦੂਜਾ ਜਿਹੜਾ ਇੰਜਰਡ ਬੰਦਾ ਉਹ ਹੈਗਾ ਹੈ ਉੱਥੇ ਮੈਡੀਸਿਟੀ। ਅਸੀਂ ਪੁਲਿਸ ਪਾਰਟੀ ਡਿਪਿਊਟ ਕਰ ਦਿੱਤੀ ਆ, ਉਹਨਾਂ ਦੇ ਬਿਆਨ ਹਾਸਲ ਕਰਕੇ ਜੋ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਟ੍ਰੈਫਿਕ ਨਿਰਵਿਘਨ ਚੱਲ ਰਹੀ ਹੈ। ਧੰਨਵਾਦ।